ਅੱਜ ਆਪਾਂ ਗੱਲ ਕਰਦੇ ਆਂ ਵਿਕਰਮ ਸਿੰਘ ਮਜੀਠੀਆ ਬਾਰੇ ਕੱਲ ਬੀਬਾ ਹਰਸਿੰਦਰ ਕੌਰ ਦਾ ਇੱਕ ਬਿਆਨ ਆਇਆ ਉਹਦੇ ਤਹਿਤ ਵੀ ਗੱਲਬਾਤ ਕਰਾਂਗੇ ਕੀ ਭਗਵਾਨਤਮਾਨ ਨੂੰ ਕਹਿੰਦੀ ਆ ਤੇ ਕਿਵੇਂ ਬਿਲਕਿਰਿਆ ਵਿਕਰਮ ਸਿੰਘ ਮਜੀਠੀਆ ਜਿਹੜਾ ਹੁਣ ਜੇਲ੍ਹ ਦੇ ਵਿੱਚ ਆ ਕਿਵੇਂ ਜਿਹੜਾ ਚੀਕਾ ਮਾਰ ਰਿਹਾ ਕਹਿ ਰਿਹਾ ਸੜਾ ਰਹੇ ਮੈਨੂੰ ਸੜਾ ਦਿਓ ਤੇ ਉਹਦੇ ਤਹਿਤ ਗੱਲਬਾਤ ਕਰਨੀ ਆ ਤੇ ਵੀਡੀਓ ਨੂੰ ਸ਼ੇਅਰ ਕਰਵਾਦ ਦੇਵਾ ਕਰ ਦਿਓ ਤੇ ਆਪਣੇ ਕਮੈਂਟ ਵਿਚਾਰ ਜ਼ਰੂਰ ਲਿਖ ਦਿਓ ਵਰਜੀ ਦਾ ਕਾਲਸਾ ਵਰਜੀ ਕੀ ਫਤਿਹ ਸ਼ੁਰੂ ਕਰਦੇ ਆ ਬਿਕਰ ਸਿੰਘ ਮਜੀਠੀਆ ਜੋ ਤੁਹਾਨੂੰ ਸਾਰਿਆਂ ਨੂੰ ਪਤਾ ਕਿ ਨਾਬਾ ਜੇਲ੍ਹ ਦੇ ਵਿੱਚ ਆ ਬੰਦਾ ਤੇ ਲਗਾਤਾਰ ਤੇ ਦਹਾਈਆਂ ਪਾਉਂਦਾ ਆ ਰਿਹਾ ਕੋਰਟ ਦੇ ਵਿੱਚ ਕਿ ਜੀ ਮੈਂ નિર્ਦੋਸ਼ ਆ ਤੇ ਮੈਨੂੰ ਛੱਡ ਦਿਓ ਤੇ ਪਹਿਲਾਂ ਤੁਸੀਂ ਉਹਦੀ ਵੀਡੀਓ ਚੱਕ ਕੇ ਕੱਢ ਲਓ ਮਜੀਠੀਏ ਦੀਆਂ ਉਹ ਕਹਿ ਰਿਹਾ ਕਿ ਸਰਕਾਰਾਂ ਮੇਰੇ ਤੇ ਬੱਖ-ਬੱਖ ਸਰਕਾਰਾਂ ਕੈਪਟਨ ਸਰਕਾਰ ਆ ਆਮ ਆਦਮੀ ਸਰਕਾਰ ਮੇਰੇ ਮਾਗਰ ਪਈ ਆ 2013 ਤੋਂ ਲੈ ਕੇ ਕਹਿੰਦਾ ਬੜਾ ਕੁਛ ਖੰਗਾਲਿਆ ਕਹਿੰਦਾ ਮੈਂ ਨਿਰਦੋਸ਼ ਆ ਮੇਰੇ ਕੋਲੇ ਕੱਖ ਨਹੀਂ ਰਿਹਾ ਕਹਿੰਦਾ ਜੇਕਰ ਇਹਨਾਂ ਦੇ ਭਾਰ ਚਾਲਦੀਆਂ ਲੱਤਾਂ ਤਾਂ ਮੈਨੂੰ ਹੱਥ ਪਾ ਕੇ ਦਿਖਾਓ ਤੇ ਫੜ ਕੇ ਦਿਖਾਓ ਕਹਿੰਦਾ ਇਹ ਬੇਕਮਸੇਂ ਮੈਂ ਜੇਠੀ ਦੇ ਜਿਹੜਾ ਬਿਆਨ ਸੀ ਬੜੇ ਤਲਖੇ ਭਰੇ ਬਿਆਨ ਦਿੰਦਾ ਸੀ ਤੇ ਫਿਰ ਜੇਕਰ ਅੱਜ ਸਰਕਾਰ ਨੇ ਫੜ ਕੇ ਉਹਨੂੰ ਅੰਦਰ ਦੇ ਦਿੱਤਾ ਆਮਦਨ ਤੋਂ ਵੱਧ ਜਾਇਦਾਦ ਆ ਕਰੀਬ 750 ਕਰੋੜ ਰੁਪਇਆ ਦੱਸੀ ਜਾ ਰਹੀ ਆ ਆਮਦਨ ਤੇ ਨਾਲ ਦੇ ਦੱਸਿਆ ਜਾ ਰਿਹਾ ਕਿ ਅਗਲਾ ਕੇਸ ਆ ਜਿਹੜਾ ਜੇਕਰ ਇਹਦੇ ਜਮਾਨਤ ਹੁੰਦੀ ਆ ਤਾਂ ਉਹ ਚਿੱਟੇ ਦਾ ਖੁੱਲੇਗਾ ਕਿੱਥੇ ਕਿੱਥੇ ਚਿੱਟਾ ਵੇਚਿਆ ਕਿੱਥੇ ਕਿੱਥੇ ਪਲਾਟ ਹੈ ਕਿੱਥੇ ਕਿੱਥੇ ਜਾਇਦਾਦ ਆ ਕਿਤੋਂ ਰੁਪਇਆ ਆਇਆ ਕਿਹੜੇ ਇਹਦੇ ਯਾਰ ਦੋਸਤ ਆ ਜਿਹੜੇ ਇਹਨੂੰ ਛੱਡ ਕੇ ਹੁਣ ਭੱਜ ਚੁੱਕੇ ਆ ਤੇ ਅੱਜ ਮਜੀਠੀਆ ਜਿਹੜਾ ਬਿਕਰਮੂ ਜਿਠੀਆ ਜੇਲ ਦੇ ਬਿੱਤਿਆ ਮੱਸੀ ਬਾਗ ਤੜਫ ਰਿਆ ਚੀਕਾਂ ਮਾਰ ਰਿਆ ਤੇ ਜਿਹੜਾ ਬੰਦਾ ਬਾਹਰ ਪਾਵਰ ਦੇ ਵਿੱਚ ਹੁੰਦਾ ਜਦੋਂ ਸਕਿਉਰਟੀ ਹੁੰਦੀ ਹੈ ਗਨਮੈਨ ਹੁੰਦੇ ਆ ਉਦੋਂ ਬੜਕਾ ਮਾਰਦਾ ਕਿ ਮੈਨੂੰ ਹੱਥ ਲਾ ਕੇ ਦਿਖਾਓ ਜੀ ਮੈਨੂੰ ਫੜ ਕੇ ਦਿਖਾਓ ਜੇ ਸਰਕਾਰ ਨੇ ਹੁਣ ਫੜ ਲਿਆ ਕਾਰਵਾਈ ਕਰ ਦਿੱਤੀ ਤੇ ਹੁਣ ਰੋਂਦਾ ਕਹ ਤੂੰ ਆ ਭਾਈ ਫਿਰ ਹੁਣ ਤੂੰ ਸਿੱਧਾ ਹੋ ਕੇ ਜੇਲ ਕਟਾ ਇਹ ਜਿਹੜਾ ਕਿ ਹੁਣ ਤਰਲੇ ਕਿਉਂ ਲੈਣਾਗਾ ਤੇ ਦੂਸਰੇ ਆਪਾਂ ਗੱਲਬਾਤ ਕਰਦੇ ਆ ਕਿ ਬੀਬਾ ਹਰਸਿਮਤ ਕੌਰ ਨੇ ਬਿਆਨ ਦਿੱਤਾ ਕੱਲ ਕਿ ਜੀ ਮੇਰਾ ਭਰਾ ਵਿਕਰਮ ਸਿੰਘਾ ਸਰਕਾਰ ਦੇ ਖਿਲਾਫ ਬੋਲਦਾ ਸੀ ਨੰ ਧੜਕੋ ਕੇ ਬੋਲਦਾ ਸੀ ਉਹਨੂੰ ਜੇਲ੍ਹ ਦੇ ਵਿੱਚ ਬੰਦ ਕਰ ਦਿੱਤਾ ਬੀਬਾ ਹਰਸਿਮਤ ਕੌਰ ਬਾਦਲ ਦੀ ਨਿਮਤ ਸਹਿ ਤੁਹਾਨੂੰ ਕਹਿੰਦੇ ਆ ਕਿ ਸਰਕਾਰ ਨੇ ਕਿਉਂ ਬੰਦ ਕੀਤਾ ਇਹ ਸਾਰਿਆਂ ਨੂੰ ਪਤਾ ਇਹ ਤੁਹਾਨੂੰ ਵੀ ਪਤਾਗਾ ਕਿ ਜਿਹੜਾ ਕਰੋੜਾ ਰੁਪਇਆ ਕਿੱਥੋਂ ਆਇਆ ਕਿੱਥੋਂ ਠੱਗਿਆਗਾ ਤੇ ਤੇਰੇ ਭਰਾ ਉੱਤੇ ਜਿਹੜਾ ਚਿੱਟੇ ਦਾ ਜਿਹੜਾ ਇਲਜ਼ਾਮ ਨਹੀਂ ਲੱਗਿਆ ਸਗੋਂ ਜਿਹੜਾ ਬਹੁ ਕਰੋੜੀ ਜਗਦੀਸ਼ ਭੋਲਾ ਉਹਨੇ ਇਹ ਕਲੀਅਰ ਕਰ ਦਿੱਤਾ ਕਿ ਜਿੱਟੇ ਚਿੱਟੇ ਦੇ ਤਸਕਰ ਦੇ ਵਿੱਚ ਮੁਜੀਠੀਆ ਵੀ ਸ਼ਾਮਲ ਆ ਤੇ ਉਹਦੇ ਦੋਸਤ ਵੀ ਸ਼ਾਮਲ ਨੇ ਜਿਹੜਾ ਕਿ ਹੁਣ ਕੈਨੇਡਾ ਤੇ ਫਰਾਰ ਹੋ ਚੁੱਕੇ ਆ ਤੇ ਵੱਡੇ ਖਲਾਸੇ ਕੀਤੇ ਸੀ ਤੇ ਅੱਜ ਦੁੱਖ ਲੱਗਦਾਗਾ ਤੈਨੂੰ ਬੀਬਾ ਹਰਸਿਮਰਤ ਕੌਰ ਜੀ ਕਿ ਮੇਰਾ ਭਰਾ ਫੜ ਲਿਆ ਪਰ ਜਦੋਂ ਤੂੰ ਅੰਮਰਤਪਾਲ ਸਿੰਘ ਅਜਨਾਲਾ ਵਾਲੀ ਜਿਹੜੀ ਤੂੰ ਘਟਨਾ ਕਹਿੰਦੇ ਆ ਕੋਈ ਕਾਣ ਕਹਿੰਦਾ ਕੋਈ ਕੁਝ ਕਹਿੰਦਾ ਕੋਈ ਕੁਝ ਕਹਿੰਦਾ ਉੱਥੇ ਆਪਣੇ ਸਾਥੀ ਨੂੰ ਸੁਣਾਉਣ ਵਾਸਤੇ ਇੱਕ ਥਾਣੇ ਵਿੱਚ ਚਲੇ ਗਏ ਤਾਂ ਐਸੇ ਬੀਬਾ ਹਰਸਿਮਰਤ ਕੌਰ ਨੇ ਉੱਚੀ ਉੱਚੀ ਚੀਕੀ ਦਹਾੜਾ ਮਾਰੀਆਂ ਕਿ ਭਾਈ ਅੰਮਰਤਪਾਲ ਸਿੰਘ ਆ ਉਹ ਬਾਹਰ ਬੈਠਾ ਜੀ ਉਹਨੂੰ ਸਰਕਾਰ ਫੜ ਦੇ ਕਿਉਂ ਨਹੀਂ ਜਾ ਕੇ ਪਾਰਲੀਮੈਂਟ ਤੱਕ ਬੋਲਿਆ ਗਿਆ ਕਿਉਂਕਿ ਇਹ ਲੱਗਦਾ ਸੀ ਕਿ ਤੁਹਾਡੀ ਕੁਰਸੀ ਨੂੰ ਖਤਰਾ ਖਤਰਾ ਪੈ ਵੀ ਗਿਆ ਤੇ ਉਦੋਂ ਬੜਾ ਜ਼ੋਰ ਲੱਗਿਆ ਤੇਰਾ ਕਿ ਜਿਹੜਾ 43 ਸਿੱਖਾਂ ਨੂੰ ਜਿਹੜਾ ਅੱਠ ਅੱਡ ਫੜਿਆ ਸਰਕਾਰ ਵੱਲੋਂ ਤੇ ਜਿਹੜਾ ਅੱਜ ਤਿੰਨ ਸਾਲ ਤੋਂ ਜਿਹੜਾ ਡਿਬਰੂਗੜ੍ਹ ਦੇਲ ਦੇ ਵਿੱਚ ਬੰਦਾ ਭਾਈ ਅੰਮ੍ਰਿਤਪਾਲ ਸਿੰਘ ਆ ਉਦੋਂ ਬੜੀ ਖੁਸ਼ੀ ਹੁੰਦੀ ਸੀ ਬੜਾ ਤੁਹਾਡਾ ਤਬਰ ਜਿਹੜਾ ਚੰਬੜਾ ਪਾਉਂਦਾ ਸੀ ਖੁਸ਼ੀਆਂ ਮਨਾਉਂਦਾ ਸੀ ਬਿਰਸਾ ਸਿੰਘ ਬਲਟੋਹੇ ਵਰਗੇ ਬੜੇ ਜਿਹੜਾ ਕੀ ਕੁਝ ਉਹਨਾਂ ਨੇ ਕਿਹਾ ਨਹੀਂ ਤੇ ਤੇਰੇ ਭਰਾ ਬਿਕਰਮ ਸਿੰਘ ਮਜੀਠੀਏ ਨੇ ਰੋਜ਼ ਕੁਰਸੀ ਲਾ ਕੇ ਭਾਈ ਜਾਂਦਾ ਸੀ ਅੰਮਰਤਪਾਲ ਸਿੰਘ ਦੇ ਖਿਲਾਫ ਆ ਆ ਦੇਖੋ ਜੀ ਵੀਡੀਓ ਅੱਜ ਮੈਂ ਆ ਕੱਟ ਲਿਆ ਅੱਜ ਆ ਕੱਟ ਲਿਆਂਦਾ ਜੇਕਰ ਹੁਣ ਸਰਕਾਰ ਨੇ ਕੱਢ ਲਿਆਂਦਾ ਤੇ ਭਾਈ ਦੇ ਖਿਲਾਫ ਆ ਚਾਰਾ ਜੋ ਹੀ ਕਰ ਦਿੱਤੀ ਸਰਕਾਰ ਨੇ ਕਿ ਤੁਸੀਂ ਆਮਦਤ ਤੋਂ ਬਾਅਦ ਤੇਰੇ ਭਰਾ ਨੇ ਜਾਇਦਾਦ ਬਣਾਈ ਆ ਦੁਰਭਿਹਾਰ ਕੀਤਾ ਉਸ ਜਿਹੜੀ ਜਾਂਚ ਟੀਮ ਗਈ ਸੀ ਫਰਨਾ ਉਹਨਾਂ ਦੇ ਨਾਲ ਆ ਤੇ ਫਿਰ ਚਿੱਟੇ ਦਾ ਅਗਲਾ ਕੇਸ ਚਿੱਟੇ ਦਾ ਪੈਣ ਵਾਲਾ ਹੈਗਾ ਤੇ ਇਸ ਕਰਕੇ ਜਿਹੜਾ ਆਪਣੇ ਜਿਹੜੇ ਘਣਾਉਣੇ ਕੰਮ ਤੁਸੀਂ ਕੀਤੇ ਹੋ ਤੇ ਉਹ ਤੁਹਾਡੇ ਯਾਦ ਨਹੀਂ ਤੇ ਦੂਸਰੇ ਜਿਹੜੇ ਕਿ ਹੋਰ ਬੰਦੇ ਸਿੰਘਾ ਭਾਈ ਜਗਤਾਰ ਸਿੰਘ ਹਵਾਰੇ ਨੂੰ ਜਦੋਂ ਪੁੱਛਿਆ ਸਖਬੀਰ ਬਾਦਲ ਨੂੰ ਕਿ ਉਹਨੂੰ ਪੰਜਾਬ ਦੇ ਜੇਲ੍ਹ ਦੇ ਵਿੱਚ ਸੈਫਟ ਕਰਨਾ ਚਾਹੀਦਾ ਤਾਂ ਟਾਟਾਡਾ ਘਰ ਵਾਲਾ ਸਖਬੀਰ ਸਿੰਘ ਬਾਦਲਾ ਜਗਤਾਰ ਸਿੰਘ ਹਵਾਰਾ ਨੂੰ ਇਹ ਕਹਿੰਦਾ ਕਿ ਭਾਈ ਜਗਤਾਰ ਸਿੰਘ ਹਵਾਰਾ ਅਤਵਾਦੀ ਆ ਜੀ ਉਹਨੇ ਮਰਡਰ ਕੀਤਾ ਉਹਨੇ ਫਲਾਣਾ ਕੀਤਾ ਉਹਨੇ ਧਮਕਾ ਕੀਤਾ ਤੇ ਹੁਣ ਕਹਿ ਰਿਹਾ ਕਿ ਸਾਡੀ ਸਰਕਾਰ ਬਣਾ ਦਿਓ ਅਸੀਂ ਪਹਿਲੇ ਹੀ ਕੂਗੀ ਦੇ ਵਿੱਚ ਸਾਰੇ ਬੰਦੀ ਸਿੰਘਾਂ ਨੂੰ ਬਾਹਰ ਕਰ ਦੇਵਾਂਗੇ ਇਹ ਦੋਗਲੇ ਚਿਹਰੇ ਤੁਹਾਡੇ ਕਿਉਂ ਨੇ ਜਦੋਂ ਤੁਸੀਂ ਸੱਤਾ 'ਚ ਬਾਹਰ ਹੋਨੇ ਹੋ ਉਹਦੇ ਤੁਹਾਡੇ ਬੰਦੀ ਸਿੰਘ ਯਾਦ ਆਉਂਦੇ ਆ ਉਹਦੇ ਤੁਹਾਡੇ ਹੋਰ ਦੁੱਖ ਸੁੱਖ ਯਾਦ ਆਉਂਦੇ ਲੋਕਾਂ ਦੇ ਉਹਦੇ ਤੁਹਾਨੂੰ ਕਿਸਾਨ ਯਾਦ ਆਉਂਦੇ ਆ ਜਿਹੜਾ ਪਾਵਰ ਦੇ ਵਿੱਚੋਂ ਹੁੰਦੇ ਆ ਉਹੀ ਕਿਸਾਨਾਂ ਤੇ ਡਾਂਗਾ ਵਰਦੀਆਂ ਨੇ ਜਿਹੜਾ ਪਾਵਰ ਦੇ ਵਿੱਚ ਹੁੰਨੇਓ ਉਹੀ ਜਿਹੜੇ ਬੰਦੀ ਸਿੰਘ ਆ ਉਹ ਹੀ ਤੁਹਾਨੂੰ ਅੱਤਵਾਦੀ ਵਖਵਾਦੀ ਲੱਗਦੇ ਆ ਅੱਜ ਤਰਲੇ ਮੰਨਤਾ ਕੱਢਦੇ ਫਿਰਦੇ ਹੋ ਕਿ ਸਾਡੀ ਸਰਕਾਰ ਬਣਾ ਦਿਓ ਸਾਡੀ 2027 ਦੇ ਵਿੱਚ ਆ ਕਹਿੰਦੇ ਹੁੰਦੇ ਆ ਕਿ ਉਹ ਦਿਨ ਡੁੱਬਾ ਜਦੋਂ ਘੋੜੀ ਚੜਿਆ ਕੁੱਬਾ ਤੇ ਮੁਸ਼ਕਲ ਹੈ ਕਿ ਆਰੰਮੂ ਵਾਲੀ ਦਾ ਬਿਆਨ ਸਾਹਮਣੇ ਆ ਜਾਂਦਾ ਅੱਖਾਂ ਦੇ ਮੂਹਰੇ ਕੰਨਾਂ ਦੇ ਵਿੱਚ ਪੈਂਦਾ ਹੈਗਾ ਸੁਣਨ ਨੂੰ ਉਹ ਕਹਿੰਦਾ ਕਿ ਖੁਸਰਿਆਂ ਦੇ ਘਰ ਦੇ ਵਿੱਚ ਨਿੰਮ ਵੱਜੇ ਵੱਜੇ ਪਰ ਕਹਿੰਦਾ ਬਾਦਲ ਕਹਿੰਦੀ ਸਰਕਾਰ ਨਹੀਂ ਆਉਂਦੀ ਇਹ ਬਿਆਨ ਆ ਬਲਵੰਤ ਸਿੰਘ ਰੰਮੂ ਵਾਲੀਆ ਦਾ ਤੇ ਉਹੀ ਮੈਨੂੰ ਲੱਗਦਾ ਕਿ ਉਹੀ ਗੱਲ ਹੋ ਸੱਚ ਹੋ ਰਹੀ ਆ ਤੇ ਅੱਜ بڑے ਤੁਹਾਡੇ ਉੱਤੇ ਜਿਹੜਾ بڑے ਐਲੀਗੇਸ਼ਨ بڑے આરોਪ ਲੱਗੇ ਆ ਕਿਨੂੰ ਕਿਨੂੰ ਸਿੱਧ ਕਰੋਗੇ ਤੇ ਦੂਸਰਿਆਂ ਨੂੰ ਕਹਿਣਾ ਸੌਖਾ ਹੁੰਦਾ ਅੱਜ ਜਿਹੜਾ ਮਜੀਠੀ ਆਗਾ ਬਾਰ-ਬਾਰ ਹੁਣ ਤਿੰਨ ਤਰੀਕਾ ਨੇ ਮੈਂ ਤੁਹਾਨੂੰ ਦੱਸ ਦਿੰਦਾ ਤਿੰਨ ਤਰੀਕਾ ਪੈ ਰਈਆਂ ਨੇ ਕਿਹੜੀਆਂ ਕਿਹੜੀਆਂ 11 ਨਵੰਬਰ ਨੂੰ ਵੋਟਾਂ ਨੇ 11 ਨਵੰਬਰ ਨੂੰ ਬਿਕਰਮ ਸਿੰਘਾ ਮਜੀਠੀ ਦੀ ਪੇਸ਼ੀ ਆ 11 ਨਵੰਬਰ ਨੂੰ ਭਾਈ ਬਲਵੰਤ ਸਿੰਘ ਰਾਜੋਹਾਨੀ ਦੀ ਸੁਪਰੀਮ ਕੋਰਟ ਦੇ ਵਿੱਚ ਸੁਣਵਾਈ ਹੋਣੀ ਆ ਫਾਂਸੀ ਨੂੰ ਲੈ ਕੇ ਤੇ ਜਿਹੜਾ ਉਹ ਮਾਮਲਾ ਆਗਾ ਜਿਹੜਾ ਤਿੰਨੇ ਤਰੀਕਾ ਇੱਕ ਦਿਨ ਦੀਆਂ ਨੇ ਜਿਹੜਾ ਉਦੋਂ ਇਲੈਕਸ਼ਨ ਹੋਣੀ ਆ ਤਰਨਤਾਰ ਸਾਹਿਬ ਦੀ ਜਿਮਨੀ ਚੋਲ ਹੋਣੀ ਆ ਦੂਸਰੇ ਪਾਸੇ ਵਿਕਰਮ ਸਿੰਘ ਮਜੀਠੀਏ ਦੇ ਜਿਹੜਾ ਉਹਦੀ ਜਿਹੜੀ ਸੁਣਵਾਈ ਹੋਣੀ ਆ ਤੇ ਉਸੇ ਦਿਨ ਭਾਈ ਬਲਵੰਤ ਸਿੰਘ ਰਾਜੋਆਣੇ ਦਾ ਸੁਪਰੀ ਕੋਰਟ ਦੇ ਵਿੱਚ ਸਰਵਾਈ ਹੋਣੀ ਆ ਇਹ ਤਿੰਨੇ ਖਬਰਾਂ ਜਿਹੜੀਆਂ ਉਸੇ ਦਿਨ ਜਿਹੜਾ ਇੱਕੇ ਦਿਨ ਜਿਹੜਾ 11 ਤਰੀਕ 11 ਨਵੰਬਰ ਨੂੰ ਪੈ ਚੁੱਕੀਆਂ ਨੇ ਦੇਖਦੇ ਆ ਕਿ ਮਜੀਠੀਆ ਬਾਹਰ ਆਉਂਦਾ ਜਾਂ ਫਿਰ ਸਰਕਾਰ ਉਹਦੇ ਉੱਤੇ ਹੋ ਸਿਕੰਜਾ ਕੱਸਦੀ ਆ ਤੇ ਦੱਸਿਆ ਇਹ ਵੀ ਜਾ ਰਿਹਾ ਕਿ ਮਜੀਠੀਆ ਦਾ ਹੁਣ 2027 ਲੰਘ ਜਾਊਗੀ ਤੇ ਉਹਦਾ ਜੇਲ੍ਹ ਤੋਂ ਨਿਕਲਣਾ ਮੁਸ਼ਕਲਾ ਬੀਸਕ ਕਈ ਸਾਧਾ ਉਹਨੂੰ ਬਚਾਉਣ ਦੀ ਪੂਰੀ ਕੋਸ਼ਿਸ਼ ਕਰ ਰਹੇ ਨੇ ਪਰ ਦੇਖਦੇ ਆ ਸਰਕਾਰ ਉਹਨਾਂ ਸਾਧਾ ਮੂਰੇ ਝੁਕਦੀ ਆ ਜਾਂ ਫਿਰ ਆਪਣਾ ਅਜੰਡਾ ਜਾਂ ਫਿਰ ਲੋਕਤੰਤਰ ਦੇ ਤਹਿਤ ਆ ਜਾਂ ਫਿਰ ਆਪਾਂ ਕਹਿੰਦੇ ਕਾਨੂੰਨ ਦੇ ਤਹਿਤ ਆ ਉਹਨੂੰ ਸਜ਼ਾ ਸੁਣਾਉਂਦੀ ਆ ਤੇ ਇਹ ਆਉਣ ਵਾਲਾ ਵਕਤ ਦੇਖੂਗਾ ਤੁਸੀਂ ਵੀਡੀਓ ਨੂੰ ਸ਼ੇਅਰ ਜਰੂਰ ਕਰਦੇ ਆਪਣੇ ਕਮੈਂਟ ਜਰੂਰ ਲਿਖੋ ਧੰਨਵਾਦ ਬੈਰ ਜੀ ਦਾ ਖਾਲਸਾ ਬੈਰ ਜੀ ਕੀ ਫਤਿਹ